ਆਪਾਂ ਇਹਦੇ ਵਿੱਚ ਮਨਜ਼ੂਰ ਕੀਤਾ ਹੈ ਤਾਂ ਕਿ ਸਾਰੇ ਪਰਿਵਾਰਾਂ ਨੂੰ ਇਸ ਦੇ ਨਾਲ, 2000 ਪਰਿਵਾਰਾਂ ਨੂੰ ਇਸ ਉਹ ਵਾਲੀਆਂ ਸਾਰੀਆਂ ਕਲੋਨੀਆਂ ਸੀ ਜਿੱਥੇ ਪਾਣੀ ਦਾ ਕਨੈਕਸ਼ਨ ਨਹੀਂ ਹੋਇਆ, ਅੰਦਾਜ਼ਨ 1000 ਪਰਿਵਾਰ ਹੈ ਜਿੰਨੇ ਵੀ ਪਾਣੀ ਦਾ ਕਨੈਕਸ਼ਨ ਲੱਗਾ ਸੀ ਤੇ ਉਹਨਾਂ ਨੂੰ ਇਹ ਵਾਟਰ ਦੀ ਜਿਹੜੀ ਪਾਈਪਲਾਈਨ ਪੈ ਰਹੀ ਉਹਦੇ ਨਾਲ ਤੁਹਾਡੇ ਪਤਾ ਚੱਲਦਾ। ਇੱਕੋ ਟੀਚਾ ਹੈ, ਆਪਣੇ ਇਲਾਕੇ ਦੇ ਲੋਕਾਂ ਦੀ ਜ਼ਿੰਦਗੀ ਬੈਟਰ ਹੋ ਸਕੇ। ਦੱਸ ਰਹੇ ਸੀ ਪ੍ਰਧਾਨ ਜੀ ਕਿ ਜਿਹੜਾ ਇਲਾਕਾ ਹੈ ਇੱਥੇ ਸਾਰੇ ਖਾਸ ਤੌਰ ਸੰਗਤਸਰ ਦੇ ਲੋਕ, ਤੇ ਜੇ ਲੇਬਰ ਵਾਲੇ ਦੇ ਘਰੇ ਪਾਣੀ ਤੇ ਸੀਵਰੇਜ ਦਾ ਕਨੈਕਸ਼ਨ ਲੱਗੂਗਾ ਨਾ, ਤਾਂ ਮੈਨੂੰ ਸਭ ਤੋਂ ਵੱਧ ਇਲਾਕਾ, ਮੈਂ ਵਿਰੋਧੀਆਂ ਦੀ ਗੱਲ ਨਹੀਂ ਕਰਦਾ, ਵਿਰੋਧੀਆਂ ਦੀ ਤਾਂ ਆਦਤ ਹੁੰਦੀ ਹੈ ਜਦੋਂ ਚੋਣਾਂ ਆਉਂਦੀਆਂ ਉਹਨਾਂ ਨੇ ਮੇਰੇ ਖਿਲਾਫ ਬੋਲਣਾ, ਪਰ ਆਪਾਂ ਇਹ ਗੱਲ ਦੀ ਪਰਵਾਹ ਨਹੀਂ ਕਰਨੀ। ਆਪਾਂ 4.5 ਸਾਲ ਤੋਂ ਆਪਣੇ ਸ਼ਹਿਰ ਨੂੰ, ਆਪਣੇ ਇਲਾਕੇ ਨੂੰ ਅੱਗੇ ਲੈ ਕੇ ਜਾਣ ਵਾਸਤੇ ਕੰਮ ਕਰ ਰਹੇ ਹਾਂ। ਕਈ ਕੰਮ ਹੋ ਗਏ ਤੇ ਕਈ ਕੰਮ ਰਹਿ ਗਏ, ਜਿਹੜੇ ਰਹਿ ਗਏ ਉਹ ਵੀ ਕਰਨਾ ਮੇਰੀ ਜ਼ਿੰਮੇਵਾਰੀ ਹੈ। ਔਰ ਮੈਂ ਕਦੇ ਕੋਈ ਕੰਮ ਤੋਂ ਕਦੇ ਭੱਜਿਆ ਨਹੀਂ। ਗਰੀਬ ਆਦਮੀ ਦੇ ਬੱਚੇ ਸਕੂਲ 'ਚ ਪੜ੍ਹਨ ਜਾਂਦੇ ਹੈ, ਉੱਥੇ ਫੀਸ ਨਹੀਂ ਲੱਗਦੀ। ਔਰ ਪਹਿਲਾਂ ਫੀਸ ਤਾਂ ਨਹੀਂ ਲੱਗਦੀ ਸੀ, ਪਰ ਉੱਥੇ ਪੜ੍ਹਾਉਣ ਦਾ ਮਾਹੌਲ ਨਹੀਂ ਸੀ, ਨਾ ਬਿਲਡਿੰਗ ਚੰਗੀ ਸੀ, ਨਾ ਪੜ੍ਹਾਉਣ ਵਾਲਾ ਚੰਗਾ ਸੀ, ਨਾ ਬੱਚਿਆਂ ਨੂੰ ਕੰਪਿਊਟਰ ਐਜੂਕੇਸ਼ਨ ਮਿਲ। ਇਹ ਮੈਂ ਇਹਨਾਂ ਦੀ ਕਦਰ ਉੱਠ ਕੇ ਬਾਕੀ ਸਮਾਜ ਵਾਸਤੇ ਕੰਮ ਕਰਨ ਦੀ ਮਿਹਨਤ ਕਰ ਰਿਹਾ। ਇਹ ਵੀ ਕਰਦਾ ਕਿ ਮੈਂ ਇਹਨਾਂ ਦੇ ਕਹੀ ਹੋਈ ਗੱਲ ਨੂੰ ਹਮੇਸ਼ਾ ਕਰੀ ਔਰ ਇਸੇ ਗੱਲ ਕਰਕੇ ਤੁਹਾਡੇ ਕੋਲ ਅੱਜ ਆਏ ਹਾਂ ਔਰ ਇਹ ਸਾਡਾ ਇਲਾਕਾ ਉਹ ਇਲਾਕਾ ਸੀ।
ਸਰ, ਆਪਣੇ ਸੀਵਰੇਜ ਦਾ ਉਦਘਾਟਨ ਕਰਿਆ, ਇਹਦੇ ਬਾਰੇ।
ਅੱਜ ਭਵਾਨੀਗੜ੍ਹ ਦੇ ਕੁਝ ਇਲਾਕਿਆਂ 'ਚ ਜਿੱਥੇ ਸੀਵਰੇਜ ਪੈਣ ਵਾਸਤੇ ਕਮੀ ਸੀ ਜਾਂ ਕੁਝ ਇਲਾਕਿਆਂ ਵਿੱਚ ਵਾਟਰ ਸਪਲਾਈ ਦੇ ਕਨੈਕਸ਼ਨ ਨਹੀਂ ਹੋਏ ਸੀ, 10 ਕਰੋੜ ਰੁਪਏ ਦਾ ਇੱਕ ਨਵਾਂ ਪ੍ਰੋਜੈਕਟ ਕੁਝ ਇਲਾਕਿਆਂ ਵਾਸਤੇ ਮਨਜ਼ੂਰ ਕਰਵਾਇਆ ਸੀ, ਜਿਹਦਾ ਕੰਮ ਅੱਜ ਸੰਗਤਸਰ 'ਚੋਂ ਚਾਲੂ ਕੀਤਾ ਹੈ। ਇਸ ਦੇ ਨਾਲ 2000 ਪਰਿਵਾਰਾਂ ਨੂੰ ਨਵਾਂ ਸੀਵਰੇਜ ਦਾ ਕਨੈਕਸ਼ਨ ਮਿਲੂਗਾ ਔਰ ਅੰਦਾਜ਼ਨ 1000 ਪਰਿਵਾਰਾਂ ਦੇ ਨੂੰ ਪਾਣੀ ਦੀ ਜਿਹੜੀ ਕਨੈਕਸ਼ਨ ਹੈ ਉਹ ਮਿਲੂਗੀ, ਤਾਂ ਕਿ ਸਾਡੇ ਭਵਾਨੀਗੜ੍ਹ ਸ਼ਹਿਰ ਦਾ ਕੋਈ ਇਲਾਕਾ ਬਿਨਾਂ ਸੀਵਰੇਜ ਦੇ ਪਾਣੀ ਤੋਂ ਰਹਿ ਨਾ ਸਕੇ। ਇਹ ਪ੍ਰੋਜੈਕਟਸ ਆਨਗੋਇੰਗ ਪ੍ਰੋਜੈਕਟਸ ਹੈ, ਜਿੰਨਾ ਜਿੰਨਾ ਕੰਮ ਹੋਈ ਜਾ ਰਿਹਾ, ਬਾਕੀ ਨਵਾਂ ਪੈਸਾ ਮਨਜ਼ੂਰ ਹੋ ਕੇ ਆ ਜਾਂਦਾ ਹੈ। ਔਰ ਇਸ ਤੋਂ ਬਾਅਦ ਜਿਹੜਾ ਵੀ ਕੋਈ ਇਲਾਕਾ ਰਹਿ ਜਾਊਗਾ, ਉਹਦਾ ਪ੍ਰੋਜੈਕਟ ਆਉਣ ਵਾਲੇ ਸਮੇਂ 'ਚ ਅਸੀਂ ਮਨਜ਼ੂਰ ਕਰਾਂਗੇ, ਤਾਂ ਕਿ ਆਪਣੇ ਸਾਰੇ ਸ਼ਹਿਰ ਦੇ ਇਲਾਕੇ ਦੇ ਲੋਕਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਮਿਲ ਸਕੇ।
ਇੱਕ ਸਿੰਘੂ ਬਾਰਡਰ ਤੇ ਆਪਣੇ ਹੋਇਆ ਜੀ, ਆਪਣੇ ਨੌਜਵਾਨ ਦਾ।
ਕਤਲ ਕੀਤਾ ਗਿਆ ਨੌਜਵਾਨ ਦਾ ਜੀ।
ਉਹ ਮੈਂ ਦੇਖਦਾ ਪਹਿਲਾਂ ਬੋਲਦਾ।